ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਡਿਜ਼ਾਈਨਰ ਕੁੜਤੀਆਂ ਦੇ ਕੱਟ ਪੀਸ। ਆ ਦੇਖੋ, ਪਹਿਲਾ ਕਿੰਨਾ ਪਿਆਰਾ ਪ੍ਰਿੰਟ ਹੈ। ਇਹ ਹੈ ਜੀ ਸੈਕੰਡ ਡਿਜ਼ਾਈਨ। ਦੇਖੋ ਕਿੰਨਾ ਪਿਆਰਾ ਫਲਾਵਰ ਵਾਲਾ ਪ੍ਰਿੰਟ ਹੈ। ਇਹਨਾਂ ਦੀ ਜਿਹੜੀ ਲੈਂਥ ਹੈ, ਉਹ ਪ੍ਰੋਪਰ ਜਿਹੜੀ ਹੈਗੀ ਆ ਸਵਾ ਦੋ ਮੀਟਰ ਦੀ ਕੱਟ ਰਹੇਗੀ। ਇਹ ਦੇਖੋ, ਦੋਨੋਂ ਸਾਈਡ ਪ੍ਰਿੰਟ ਆਏਗਾ। ਦੇਖੋ ਕਿੰਨਾ ਪਿਆਰਾ ਹੈ ਪ੍ਰਿੰਟ। ਇਸ ਪ੍ਰਿੰਟ ਦੇ ਵਿੱਚ ਸਾਰਾ ਜੀ ਦੇਖੋ ਮਲਟੀ ਕਲਰ ਦੇ ਫਲਾਵਰ ਆ। ਦੇਖੋ ਕਿੰਨਾ ਪਿਆਰਾ ਲੱਗਦਾ, ਇਦਾਂ ਲੱਗਦਾ ਜਿੱਦਾਂ ਅਸੀਂ ਕਿਸੇ ਬਗੀਚੇ 'ਚ ਖੜੇ ਹੁੰਨੇ ਆ ਫਲਾਵਰ ਵਾਲੇ 'ਚ। ਇਹ ਹੈ ਜੀ ਨੈਕਸਟ ਡਿਜ਼ਾਈਨ, ਉਹ ਵੀ ਦੇਖੋ ਕਿੰਨਾ ਪਿਆਰਾ ਆ। ਇਹ ਸਾਰਾ ਜਿਹੜਾ ਫਰੰਟ ਰਹੇਗਾ, ਬੈਕ ਸਾਈਡ ਤੇ ਵੀ ਇਸੇ ਤਰ੍ਹਾਂ ਦਾ ਡਿਜ਼ਾਈਨ ਆਏਗਾ। ਇਹ ਅਸੀਂ ਦਵਾਂਗੇ ਜੀ ਤੁਹਾਨੂੰ ਇੱਕ ਸੌ ਪੰਜਾਹ ਦੀ ਰੇਂਜ ਦੇ ਵਿੱਚ। ਇਹ ਕੁੜਤੀ ਨੂੰ ਤੁਸੀਂ ਲੈ ਸਕਦੇ ਹੋ। ਇਹ ਹੈ ਜੀ ਅਗਲਾ। ਇਹ ਜੀ ਰਹੇਗਾ ਸਾਰਾ ਕੱਪੜਾ ਪਿਓਰ ਕਾਟਨ ਦੇ ਵਿੱਚ। ਇਹ ਹੈ ਅਗਲਾ ਡਿਜ਼ਾਈਨ, ਉਹ ਵੀ ਦੇਖੋ ਕਿੰਨਾ ਪਿਆਰਾ ਆ। ਕਿੰਨੇ ਸੁੰਦਰ ਸੁੰਦਰ ਫਲਾਵਰ ਬਣੇ ਨੇ। ਇਹਨਾਂ ਸਾਰਿਆਂ ਦੀ ਜਿਹੜੀ ਜੀ ਲੈਂਥ ਵਿਡਥ ਐਨ ਪ੍ਰੋਪਰ ਹੋਏਗੀ, ਪ੍ਰੋਪਰ ਕੁੜਤਾ ਬਣੇਗਾ। ਇਹ ਹੈ ਜੀ ਅਗਲਾ ਡਿਜ਼ਾਈਨ। ਤੁਸੀਂ ਦੇਖੋ, ਇਹ ਸੈਲਫ ਪ੍ਰਿੰਟ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰੇ ਡਿਜ਼ਾਈਨ ਆ। ਇਹ ਦੇਖੋ ਇਹਦਾ ਫਰੰਟ। ਇਹ ਰਹਿਣਗੀਆਂ ਜੀ ਨਾਲ ਸਲੀਵਸ। ਸਲੀਵਸ ਤੇ ਵੀ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਇਹ ਰਹੇਗਾ ਜੀ ਇਹਦਾ ਬੈਕ। ਬੈਕ ਦੇ ਉੱਪਰ ਵੀ ਸੇਮ ਪ੍ਰਿੰਟ।
ਇਹ ਰਹੇਗਾ ਜੀ ਅਗਲਾ ਡਿਜ਼ਾਈਨ। ਇਹ ਵੀ ਬਹੁਤ ਪਿਆਰਾ, ਦੇਖੋ ਘੇਰੇ ਦਾ ਡਿਜ਼ਾਈਨ ਕਿੰਨਾ ਪਿਆਰਾ, ਪ੍ਰਿੰਟ ਸੈਲਫ ਪ੍ਰਿੰਟ ਦੇ ਵਿੱਚ ਹੈ ਇਹ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਨੈਕਸਟ ਡਿਜ਼ਾਈਨ ਅਗਲਾ। ਇਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਰਹਿਣਗੀਆਂ ਜੀ ਇਸ ਦੀਆਂ ਸਲੀਵਸ ਨਾਲ ਡਿਜ਼ਾਈਨਰ। ਤੁਸੀਂ ਦੇਖੋ ਕਿੰਨਾ ਪਿਆਰਾ ਕੰਟਰਾਸਟ। ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਿਹੜਾ ਆ ਆਲ ਤੇ ਪ੍ਰੈਸ ਕਰੋ, ਤਾਂ ਜੋ ਅਸੀਂ ਨਵੇਂ-ਨਵੇਂ ਅਪਡੇਟਸ ਜਿਹੜੀਆਂ ਆ ਵੀਡੀਓਜ਼ ਦੀਆਂ ਲੈ ਕੇ ਤੁਹਾਡੇ ਤੱਕ ਪਹੁੰਚੀਏ। ਇਹ ਹੈ ਜੀ ਅਗਲਾ ਡਿਜ਼ਾਈਨ। ਇਹ ਵੀ ਤੁਸੀਂ ਦੇਖੋ ਕਿੰਨਾ ਪਿਆਰਾ ਆ ਸੈਲਫ ਪ੍ਰਿੰਟ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।